ਕਾਰੀਗਰਾਂ ਵੱਲੋਂ ਆਪਣੇ ਔਜ਼ਾਰਾਂ ਦੀ ਪੂਜਾ ਕੀਤੀ ਜਾ ਰਹੀ ਹੈ। ਕੱਚੇ ਦੁੱਧ ਦੇ ਨਾਲ ਔਜ਼ਾਰਾਂ ਨੂੰ ਇਸ਼ਨਾਨ ਕਰਾਇਆ ਜਾ ਰਿਹਾ, ਸਾਫ਼ ਕੀਤੇ ਜਾ ਰਹੇ। ਇਸ ਤੋਂ ਬਾਅਦ ਬਾਬਾ ਵਿਸ਼ਵਕਰਮਾ ਜੀ ਦੀ ਆਰਤੀ ਪੂਜਾ ਹੋਏਗੀ। ਪਟਿਆਲਾ ਸ਼ਹਿਰ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੇ ਭਗਤ, ਕਾਰੀਗਰ, ਮਿਸਤਰੀ ਔਜ਼ਾਰਾਂ ਦੀ ਪੂਜਾ ਕਰ ਰਹੇ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਹਰ ਕਾਰੀਗਰ ਆਪਣੇ ਔਜ਼ਾਰਾਂ ਦੀ ਪੂਜਾ ਕਰ ਰਿਹਾ ਹੈਗਾ। ਔਜ਼ਾਰਾਂ ਦੀ ਪੂਜਾ ਕਰਕੇ ਆਪਣੇ ਜਗਤ ਗੁਰੂ ਭਗਵਾਨ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਅਰਚਨਾ ਕਰ ਰਿਹਾ ਹੈਗਾ। ਮੈਂ ਲੰਮੇ ਸਮੇਂ ਤੋਂ ਕਾਰਪੈਂਟਰ ਦਾ ਕੰਮ ਕਰਦੇ ਹਾਂ, ਅਸੀਂ ਲੱਕੜ ਦਾ ਕੰਮ ਕਰ ਰਹੇ ਹਾਂਗੇ ਲਗਾਤਾਰ। ਪਰ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ, ਅੱਜ ਦੀ ਸਦੀ ਦੇ ਵਿੱਚ ਉਹ ਇਹਨਾਂ ਕੰਮਾਂ ਤੋਂ ਦੂਰ ਹੁੰਦੀ ਜਾ ਰਹੀ ਹੈ। ਕੋਈ ਸ਼ੌਂਕ ਨਹੀਂ ਹੈਗਾ ਅੱਜ ਦੇ ਨੌਜਵਾਨਾਂ ਨੂੰ ਵੀ ਉਹ ਹੱਥੀਂ ਕੋਈ ਕਿੱਤਾ ਸਿਖਲਾਈ ਕੋਰਸ ਕਰਨ। ਸਿਰਫ ਉਹ ਪੜ੍ਹਾਈਆਂ ਅਤੇ ਡਿਗਰੀਆਂ ਤੱਕ ਸੀਮਤ ਰਹਿ ਗਏ ਅੱਜ ਦੇ ਨੌਜਵਾਨ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਕਿੱਤਾ ਕੋਰਸ ਜ਼ਰੂਰ ਸ਼ੁਰੂ ਕਰਨੇ ਚਾਹੀਦੇ ਆ। ਅੱਜ ਦੇ ਨੌਜਵਾਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਸਿਖਾਉਣਾ ਚਾਹੀਦਾ ਗਾ, ਜਿਵੇਂ ਲੱਕੜ ਦਾ ਕੰਮ ਹੋਇਆ, ਰਾਜਗਿਰੀ ਦਾ ਕੰਮ ਹੋਇਆ, ਪਲੰਬਰ ਦਾ ਕੰਮ ਹੋਇਆ, ਇਲੈਕਟ੍ਰੋਨਿਕ ਬਿਜਲੀ ਦਾ ਕੰਮ ਹੋਇਆ, ਕਾਰਪੈਂਟਰ ਦਾ ਕੰਮ ਹੋਇਆ। ਹਰ ਤਰ੍ਹਾਂ ਦੇ ਕੰਮ ਪੰਜਾਬ ਸਰਕਾਰ ਨੂੰ ਚਲਾਉਣ ਦੇ ਲਈ ਇੱਕ ਸਿਖਲਾਈ ਕੈਂਪ ਲਗਾਉਣੇ ਜ਼ਰੂਰ ਚਾਹੀਦੇ ਹਨ। ਬਾਕੀ ਮੇਰੀ ਬੇਨਤੀ ਹੈ ਵੀ ਵੱਡੇ ਵੱਡੇ ਫੈਕਟਰੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਲੇਬਰ ਦਾ ਕੰਮ ਕਰਦੇ ਆ, ਉਹਨਾਂ ਨਾਲ ਕੋਈ ਘਟਨਾ ਵਾਪਰਦੀ ਹੈ, ਦੁਰਘਟਨਾ ਵਾਪਰ ਜਾਂਦੀ ਹੈ, ਉਹਨਾਂ ਦੀ ਕੰਮ ਕਰਦੇ ਵੀ ਮੌਤ ਹੋ ਜਾਂਦੀ ਹੈ, ਉਹਨਾਂ ਵੱਲੋਂ ਕੋਈ ਵੀ ਸਹੂਲਤ ਨਹੀਂ ਮਿਲਦੀ ਠੇਕੇਦਾਰਾਂ ਵੱਲੋਂ। ਹਰ ਕੰਮ ਕਰਨ ਵਾਲੇ ਦਾ ਸਰਕਾਰ ਬੀਮਾ ਕਰੇ, ਦੁਰਘਟਨਾ ਬੀਮਾ ਹੋਣਾ ਚਾਹੀਦਾ, ਇੰਸ਼ੋਰੈਂਸ ਵੀ ਹੋਣੀ ਚਾਹੀਦੀ ਹੈ ਨੌਜਵਾਨਾਂ ਦੀ, ਕਿਉਂਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਪੜ੍ਹੇ ਲਿਖੇ ਆ ਨਾ, ਉਹ ਬਹੁਤ ਔਨਲਾਈਨ ਜਿਹੜੀਆਂ ਕੰਪਨੀਆਂ ਚੱਲ ਰਹੀਆਂ ਨੇ, ਥਾਂ ਥਾਂ ਮਾਲ ਸਪਲਾਈ ਕਰ ਰਹੇ ਹੈ, ਡਿਲੀਵਰੀਆਂ ਹੋ ਰਹੀਆਂ ਨੇ, ਉਹਨਾਂ ਵੀ ਨੌਜਵਾਨਾਂ ਦਾ ਦੁਰਘਟਨਾ ਬੀਮਾ ਅਤੇ ਇੰਸ਼ੋਰੈਂਸ ਹੋਣੀ ਚਾਹੀਦੀ ਹੈ। ਅੱਜ ਮੈਂ ਪੰਜਾਬ ਸਰਕਾਰ ਤੋਂ ਇਹ ਮੰਗ ਕਰ ਰਿਹਾ।
Sukhpal Dhiman, son of Shri Hansraj, Rajpur road, Vishwakarma ਮੰਦਿਰ, ਪਟਿਆਲਾ।
ਕਿੰਨੇ ਸਮੇਂ ਤੋਂ ਉਰੇ ਬਾਬਾ ਜੀ ਦਾ ਦ- ਮਨਾ ਰਹੇ ਹੋ?
ਪਚਵੰਜਵਾਂ ਸ- ਸਾਲਾਨਾ ਪੂਜਾ ਮਹੋਤਸਵ ਮਨਾਇਆ ਜਾ ਰਿਹਾ, ਜੋ ਕਿ ਸਾਡੇ ਦਾਦਾ ਜੀ ਸ਼੍ਰੀ ਵਧਾਵਾ ਰਾਮ ਜੀ ਨੇ ਇਹ ਸ਼ੁਰੂ ਕਰਿਆ ਸੀਗਾ, ਉਹ ਪਰੰਪਰਾ ਚੱਲਦੀ ਆ ਰਹੀ ਹੈ। ਉਹਨਾਂ ਦੀ ਫੋਟੋ ਲੱਗੀ।
ਇਹ ਦੇਖੋ, ਪਚਵੰਜਾ ਸਾਲ ਤੋਂ ਇਸ ਮੰਦਿਰ ਦੇ ਵਿੱਚ
ਇਹਨਾਂ ਨੇ ਸਥਾਪਨਾ ਕਰੀ।